ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜੋਤ, ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜੀ ਵੀਡੀਓ ਨਾਲ ਜੁੜਨ ਵਾਸਤੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਥੋੜ੍ਹਾ ਕੀਮਤੀ ਸਮਾਂ ਲੈਂਦੇ ਹੋਇਆਂ ਵੀਡੀਓ ਦੇ ਜਿਸ ਤਰ੍ਹਾਂ ਤੁਸੀਂ ਥੰਬਨੇਲ ਦੇਖ ਲਿਆ, ਉਸ ਦੇ ਰਿਲੇਟਡ ਗੱਲ ਕਰਾਂਗੇ ਆਪਾਂ। ਮੋਟੀਵੇਟ ਜਿਸ ਤਰ੍ਹਾਂ ਮੈਂ ਵੀਡੀਓ ਬਣਾਉਂਦਾ, ਉਸੇ ਤਰ੍ਹਾਂ ਗੱਲਬਾਤ ਨੂੰ ਆਪਾਂ ਅੱਗੇ ਵਧਾਵਾਂਗੇ। ਅੱਜ ਜਿਹੜਾ ਮੇਰਾ ਥੰਬਨੇਲ ਹੈ ਜਾਂ ਮੈਂ ਅੱਜ ਜੋ ਵੀ ਮੈਂ ਆਪਣੇ ਦਿਲ ਦੀ ਗੱਲ ਕਹਿਣਾ ਚਾਹੁੰਦਾ, ਉਹ ਇਹ ਆ ਕਿ ਸਾਨੂੰ ਸਮੇਂ ਦੇ ਨਾਲ ਨਾਲ ਜਿਹੜੇ ਸਾਡੇ ਅੰਦਰ ਬਦਲਾਵ ਆਉਣੇ ਜ਼ਰੂਰੀ ਨੇ, ਉਹ ਕਿਸ ਗੱਲਾਂ ਦੇ ਬਦਲਾਵ ਹੋਣੇ? ਜੇ ਜਿਉਂ ਜਿਉਂ ਅਸੀਂ ਮਚਿਓਰ ਹੁੰਦੇ ਹਾਂ, ਜਿਉਂ ਜਿਉਂ ਸਾਡੀ ਉਮਰ ਲਾ ਲਓ ਵੀ ਅਠਾਰਾਂ ਤੋਂ ਲੈ ਕੇ ਸਾਡੀ ਪੱਚੀ ਦੇ ਵਿੱਚ ਵਿੱਚ ਜਾਂਦੀ ਹੈ, ਜਾਂ ਉਮਰ ਦੇ ਪੜਾਅ ਦਰ ਪੜਾਅ ਦਰ ਨਾਲ ਬੰਦੇ ਦੇ ਵਿੱਚ ਕਿਸ ਕਿਸ ਤਰ੍ਹਾਂ ਦੇ ਬਦਲਾਵ ਆਉਣੇ ਜ਼ਰੂਰੀ ਨੇ। ਜੇ ਉਹ ਬਦਲਾਵ ਨਹੀਂ ਆਉਂਦੇ ਤਾਂ ਸਾਨੂੰ ਕਿੱਥੇ ਜਾ ਕੇ ਇਸਦਾ ਘਾਟਾ ਭੁਗਤਣਾ ਪੈ ਸਕਦਾ। ਨੰਬਰ ਇੱਕ 'ਤੇ ਗੱਲ ਕਰਾਂਗੇ ਜਿਹੜਾ ਸਾਡਾ ਪਹਿਲਾ ਪੜਾਅ ਹੈ ਜ਼ਿੰਦਗੀ ਦਾ, ਉਹਦੇ ਵਿੱਚ ਸਾਨੂੰ ਇਹ ਚੀਜ਼ ਦਾ ਅਹਿਸਾਸ ਹੋਣਾ ਜ਼ਰੂਰੀ ਹੈ ਕਿ ਅਸੀਂ ਕਿਹੜਾ ਕੰਮ ਕਰ ਰਹੇ ਹਾਂ ਅਤੇ ਕਿਹੜਾ ਅਸੀਂ ਨਹੀਂ ਕਰਨਾ ਚਾਹੀਦਾ। ਕਿਹੜਾ ਕਰਨਾ ਚਾਹੀਦਾ, ਕਿਹੜਾ ਨਹੀਂ ਕਰਨਾ ਚਾਹੀਦਾ। ਕਰਨਾ ਇਹ ਚਾਹੀਦਾ, ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਜਿਹੜਾ ਸਾਡਾ ਆਲਾ ਦੁਆਲਾ, ਆਲੇ ਦੁਆਲੇ ਦੇ ਵਿੱਚ ਅਸੀਂ ਕੀ ਆਪਣੀ ਐਕਟੀਵਿਟੀ ਕਰ ਰਹੇ ਹਾਂ, ਤਾਂ ਜਾਂ ਸਾਨੂੰ ਸਾਡੇ ਸਮਾਜ ਨੂੰ, ਸਾਡੇ ਪਰਿਵਾਰ ਨੂੰ, ਸਾਡੇ ਇਰਦ ਗਿਰਦ ਆਲੇ ਦੁਆਲੇ ਨੂੰ ਸਾਡੀ ਕੀ ਦੇਣ ਆ। ਪਹਿਲਾ ਕੰਮ ਇਹ ਆ, ਨਹੀਂ ਕਰਨਾ ਚਾਹੀਦਾ। ਹੁਣ ਜਿਹੜਾ ਦੂਸਰਾ ਪੁਆਇੰਟ ਹੈ ਨਹੀਂ ਕਰਨ ਦਾ, ਉਹ ਕਾਰਨ ਇਹ ਆ ਕਿ ਅਸੀਂ ਸਮਾਜ ਨੂੰ ਜੋ ਕੁਝ ਦੇ ਰਹੇ ਹਾਂ, ਉਹ ਚੰਗਾ ਦੇ ਰਹੇ ਹਾਂ ਕਿ ਮਾੜਾ ਦੇ ਰਹੇ ਹਾਂ। ਜੇ ਚੰਗਾ ਦੇ ਰਹੇ ਹਾਂ ਤਾਂ ਬਹੁਤ ਚੰਗੀ ਗੱਲ ਹੈ, ਜੇ ਮਾੜਾ ਦੇ ਰਹੇ ਹਾਂ, ਆਪਸੀ ਭਾਈਚਾਰਕ ਸਾਂਝ ਜਿਹੜੀ ਪਹਿਲਾਂ ਸਮੇਂ ਦੇ ਵਿੱਚ ਸੁਣਿਆ ਕਰਦੇ ਸੀ ਬਹੁਤ ਵੱਡੀ ਸੀ, ਜੋ ਅੱਜ ਇੱਕ ਤੁਸੀਂ ਮੰਨ ਲਓ ਵੀ ਇੱਕ ਮੁੱਠੀ ਦੇ ਵਾਂਗਣਾ ਰਹਿ ਚੁੱਕੀ ਹੈ, ਜੋ ਸਾਂਝਾਂ ਸੂੰਝਾਂ ਦਾ ਬਹੁਤ ਦੂਰ ਦੀ ਗੱਲ ਹੈ। ਇਹ ਸਮੇਂ ਦੇ ਨਾਲ ਨਾਲ ਡਿਵੈਲਪਮੈਂਟ ਹੁੰਦੀ ਆ। ਨਵੇਂ ਜਨਰੇਸ਼ਨ ਦੇ ਲੋਕਾਂ ਨੂੰ ਜਾਂ ਲਾ ਲਓ ਵੀ ਜਿਹੜੇ ਦੋ ਹਜ਼ਾਰ ਤੋਂ ਪਹਿਲਾਂ ਪਹਿਲਾਂ ਵਾਲੇ ਨੇ, ਉਹਨਾਂ ਦੇ ਵਿੱਚ ਇਹ ਚੀਜ਼ ਜ਼ਿਆਦਾ ਜਿਹੜੇ ਦੋ ਹਜ਼ਾਰ ਤੋਂ ਲੈ ਕੇ ਜਾਂ ਹੁਣ ਵਾਲੀ ਜਨਰੇਸ਼ਨ ਚੱਲ ਰਹੀ ਹੈ ਦੋ ਹਜ਼ਾਰ ਚੌਵੀ ਵਾਲੀ, ਇਹਨਾਂ ਦੇ ਵਿੱਚ ਬਹੁਤ ਘੱਟ ਲੋਕਾਂ ਦੇ ਵਿੱਚ ਇਹ ਚੀਜ਼ ਦੇਖਣ ਨੂੰ ਮਿਲਦੀ ਹੈ। ਦੂਜਾ ਬਦਲਾਵ ਉਦੋਂ ਹੀ ਆਉਂਦਾ ਜਦੋਂ ਜਾਂ ਬੰਦੇ ਨੂੰ ਠੋਕਰ ਲੱਗਦੀ ਹੈ ਜਾਂ ਵੇਲੇ ਦੀ ਚਪੇੜ ਪੈਂਦੀ ਹੈ। ਜੇ ਬੰਦਾ ਆਪਣੇ ਸਮੇਂ ਦੇ ਹਿਸਾਬ ਨਾਲ ਸਮਝੇ ਤਾਂ ਜ਼ਿਆਦਾ ਵਧੀਆ, ਜਦੋਂ ਸਮਾਂ ਸਮਝਾਉਣ 'ਤੇ ਆਉਂਦਾ ਫਿਰ ਬੰਦੇ ਨੂੰ ਬਹੁਤ ਦਰਦ ਲੱਗਦਾ। ਦੂਸਰੀ ਗੱਲ, ਜਿਸ ਤਰ੍ਹਾਂ ਦੂਸਰੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਸੀ ਕਿ ਜਿਸ ਤਰ੍ਹਾਂ ਮੈਂ ਗੱਲ ਕਰ ਰਿਹਾ ਸੀ ਬਦਲਾਵ ਜਰ ਉਮਰ ਦੇ ਹਿਸਾਬ ਨਾਲ ਬੰਦੇ ਨੂੰ ਆਉਂਦੇ ਨੇ। ਕੁਝ ਗੱਲਾਂ ਇਹੋ ਜਿਹੀਆਂ ਨੇ ਜਿਹੜਾ ਬੰਦਾ ਪਹਿਲਾਂ ਸਿੱਖ ਜਾਂਦਾ ਜਾਂ ਸਿੱਖਣ ਦੀ ਕੋਸ਼ਿਸ਼ ਕਰਦਾ। ਬਦਲਾਵ ਕੀ ਹੈ ਵੀ ਜਦੋਂ ਅਸੀਂ ਕਿਸੇ ਵੀ ਉਮਰ ਦੇ ਵਿੱਚ ਹੁੰਦੇ ਹਾਂ, ਜਦੋਂ ਆਪਾਂ ਕੰਮ ਕਰਦੇ ਹਾਂ ਨਾ, ਉਹਦੇ ਵਿੱਚ ਗ੍ਰਾਫ ਵਾਂਗੂ ਆਪਣੀ ਜ਼ਿੰਦਗੀ ਚੱਲਦੀ ਹੈ। ਉਹਦੇ ਵਿੱਚ ਕਈ ਗੱਲਾਂ ਸਾਡੇ ਨਾਲ ਚੰਗੀਆਂ ਵੀ ਹੁੰਦੀਆਂ, ਕਈ ਮਾੜੀਆਂ ਵੀ ਹੁੰਦੀਆਂ। ਉਹ ਜ਼ਿੰਦਗੀ ਦਾ ਇੱਕ ਤਜਰਬਾ ਜਾਂ ਜ਼ਿੰਦਗੀ ਦਾ ਇੱਕ ਐਕਸਪੀਰੀਅੰਸ ਬਣ ਜਾਂਦਾ, ਜਿਹੜਾ ਆਪਾਂ ਆਉਣ ਵਾਲੀ ਪੀੜ੍ਹੀਆਂ ਨੂੰ ਜਾਂ ਆਉਣ ਵਾਲੇ ਆਪਣੇ ਵੱਡੇ ਵਡੇਰਿਆਂ ਤੋਂ ਜਿਹੜਾ ਕੁਛ ਸਿੱਖਦੇ ਹਾਂ, ਉਹ ਆਪਾਂ ਅੱਗੇ ਜਨਰੇਟ ਕਰਦੇ ਹਾਂ, ਆਪਾਂ ਦੱਸਦੇ ਡੋਨੇਟ ਕਰਦੇ ਹਾਂ, ਦੱਸਦੇ ਹਾਂ ਆਪਾਂ ਵੀ ਯਾਰ ਆਹ ਚੀਜ਼ਾਂ ਅਸੀਂ ਸੈਕਰੀਫਾਈਸ ਕੀਤੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕੋਈ ਅਗਲਾ ਇਨਸਾਨ ਆ, ਉਸਨੂੰ ਇਹ ਚੀਜ਼ਾਂ ਦਾ ਖਮਿਆਜਾ ਨਾ ਭੁਗਤਣਾ ਪਵੇ। ਠੀਕ ਹੈ। ਦੂਸਰੀ ਗੱਲ ਇਹ ਹੈ ਵੀ ਜਦੋਂ ਆਪਾਂ ਸ ਸਮਾਜ ਦੇ ਵਿੱਚ ਵਿਚਰਨਾ ਚਾਹੀਦਾ ਜਾਂ ਸਮਾਜ ਦੇ ਵਿੱਚ ਵਿਚਰਦੇ ਹਾਂ ਨਾ, ਉਦੋਂ ਕਈ ਗੱਲਾਂ ਦਾ ਸਾਨੂੰ ਨਾ ਤਾਂ ਪਤਾ ਹੁੰਦਾ, ਨਾ ਹੀ ਸਾਨੂੰ ਕੋਈ ਦੱਸਣਾ ਚਾਹੁੰਦਾ ਅਤੇ ਨਾ ਹੀ ਅਸੀਂ ਕਿਸੇ ਤੋਂ ਸਿੱਖਣਾ ਚਾਹੁੰਦੇ ਹਾਂ। ਅਤੇ ਸੋ ਕੋਸ਼ਿਸ਼ ਇਹੀ ਆ ਕਿ ਚੰਗੇ ਸਮਾਜ ਦੀ ਇੱਕ ਸਿਰਜਣਾ ਉਦੋਂ ਹੀ ਹੋ ਸਕਦੀ ਹੈ ਜਦੋਂ ਸਾਡਾ ਆਪਣੇ ਸਮਾਜ ਪ੍ਰਤੀ ਸਹੀ ਸਹੀ ਤਰੀਕੇ ਨਾਲ ਧਿਆਨ ਹੋਣਾ ਜ਼ਰੂਰੀ ਹੈ। ਅੱਜ ਹਰ ਬੰਦੇ ਜੇ ਪੈਸੇ ਨਾਲ ਦੌੜ ਲੱਗਦੀ ਹੈ ਨਾ, ਜੇ ਪੈਸੇ ਆਪਾਂ ਮੰਨਦੇ ਹਾਂ ਵੀ ਪੈਸਾ ਹੀ ਸਭ ਕੁਝ ਹੈ, ਪੈਸਾ ਸਿਰਫ ਤੁਹਾਨੂੰ ਨਿੱਜੀਆਂ ਸਹੂਲਤਾਂ ਦੇ ਸਕਦਾ, ਜਿਹੜੇ ਐਸ਼ੋ ਆਰਾਮ ਦੇ ਸਕਦਾ। ਜਿਹੜੀ ਮਨ ਦੀ ਤ੍ਰਿਸ਼ਨਾ ਨਾ, ਉਹ ਪੈਸੇ ਨਾਲ ਨਹੀਂ ਰੱਜਦੀ ਕਦੇ ਵੀ। ਜੇ ਅੱਜ ਤੁਸੀਂ ਸੌ ਕਮਾਉਂਦੇ ਹੋ ਤਾਂ ਤੁਹਾਡੀ ਜਿਹੜੀ ਤ੍ਰਿਸ਼ਨਾ ਵਧੀ ਜਾਊਗੀ, ਸੌ ਵਾਲਾ ਹਜ਼ਾਰ 'ਚ ਹੋਊਗਾ, ਹਜ਼ਾਰ ਵਾਲਾ ਲੱਖ 'ਚ ਹੋ ਜਾਊਗਾ, ਲੱਖ ਵਾਲਾ ਕਰੋੜ 'ਚ ਹੋ ਜਾਊਗਾ, ਕਰੋੜ ਵਾਲਾ ਅਰਬ 'ਚ ਹੋ ਜਾਊਗਾ। ਇਹ ਸਮੁੰਦਰ ਆ, ਇਹ ਮੁੱਕਣ 'ਚ ਨਹੀਂ ਆਉਂਦੀ। ਬੰਦਾ ਇੱਕ ਦਿਨ ਮੁੱਕਦਾ ਮੁੱਕ ਜਾਂਦਾ, ਪਰ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ ਨਾ, ਇਹ ਹਮੇਸ਼ਾ ਵੱਧਦੀ ਜਾਂਦੀ ਹੈ। ਦੂਸਰੇ ਨੰਬਰ 'ਤੇ ਸਮਾਜ ਦੀ ਗੱਲ ਕਰੀਏ, ਜਦੋਂ ਆਪਾਂ ਸਮਾਜ ਦੇ ਵਿੱਚ ਮੰਨ ਲਓ ਆਪਾਂ ਜਿਸ ਘੇਰੇ ਅੰਦਰ ਰਹਿੰਦੇ ਹਾਂ, ਜਿਸ ਪਿੰਡ ਏਰੀਏ 'ਚ ਰਹਿੰਦੇ ਹਾਂ, ਆਪਾਂ ਸਮਾਜ ਨੂੰ ਬਦਲਣ ਦੀਆਂ ਗੱਲਾਂ ਕਰਦੇ ਹਾਂ। ਪਹਿਲਾਂ ਅਸੀਂ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰੀਏ ਕਿ ਅਸੀਂ ਅੱਜ ਕਿੱਥੇ ਖੜ੍ਹੇ ਹਾਂ, ਅਸੀਂ ਸਾਡੀ ਸੋਚ ਅੱਜ ਇੱਥੇ ਤੱਕ ਖੜ੍ਹੀ ਆ। ਮੈਂ ਸਾਰੀ ਗੱਲਾਂ ਸਾਰੇ ਪਾਸਿਆਂ ਨੂੰ ਦੇਖਦਾ, ਆਲੇ ਦੁਆਲੇ ਅਸੀਂ ਦੇਖਦੇ ਹਾਂ ਵੀ ਕੀ ਚੀਜ਼ਾਂ ਹੁੰਦੀਆਂ ਨੇ। ਸਾਡੇ ਲੋਕਾਂ ਦੀ ਸੋਚ ਸਿਰਫ ਇਹਦੇ ਤੱਕ ਹੈ ਵੀ ਜਿਸ ਇਨਸਾਨ ਨਾਲ ਸਾਨੂੰ ਮਤਲਬ ਹੈ, ਅਸੀਂ ਉਹਨੂੰ ਜੀ ਹਜ਼ੂਰੀ ਕਰਦੇ ਹਾਂ ਜਾਂ ਉਹਨੂੰ ਅਸੀਂ ਸਲਾਮ ਕਰਦੇ ਹਾਂ। ਆਮ ਬੰਦੇ ਦੀ ਜ਼ਿੰਦਗੀ ਅਸੀਂ ਕੌਡੀਆਂ ਦੇ ਭਾਅ ਰੱਖ ਰੱਖੀ ਹੈ। ਹੋ ਸਕਦਾ ਮੈਨੂੰ ਇੰਨਾ ਜ਼ਿੰਦਗੀ ਦਾ ਮੇਰਾ ਵੀ ਤਜਰਬਾ ਕਿ ਕਈ ਵਾਰੀ ਸਾਨੂੰ ਉਹ ਇਨਸਾਨ ਸਾਡੇ ਨਾਲ ਖੜ੍ਹਿਆ ਦਿਸਦਾ ਜਿਹੜਾ ਸਾਨੂੰ ਲੱਗਦਾ ਯਾਰ ਇਹ ਕੌਣ ਹੈ, ਇਹ ਗਰੀਬ ਹੈ ਯਾਰ, ਇਹ ਆਪਣੇ ਨਾਲ ਕੀ ਕਰ ਲੂਗਾ। ਪਰ ਨਹੀਂ, ਮੈਂ ਉਹਨਾਂ ਲੋਕਾਂ ਨੂੰ ਵੀ ਭੱਜਦੇ ਦੇਖਿਆ ਜਿਹੜੇ ਕਿਸੇ ਟਾਈਮ ਕਹਿੰਦੇ ਸੀ ਵੀ ਅਸੀਂ ਤੇਰੇ ਨਾਲ ਅੱਧੀ ਰਾਤ ਨੂੰ ਖੜ੍ਹੇ ਹਾਂ, ਜਦੋਂ ਮਰਜ਼ੀ ਅਜਮਾ ਲਈ। ਉਹਨਾਂ ਦੇ ਫੋਨ ਜਾਂ ਤਾਂ ਉਹਨਾਂ ਦੀ ਘਰ ਵਾਲੀਆਂ ਚੱਕਦੇ ਨੇ ਜਾਂ ਉਹਨਾਂ ਦੇ ਫੋਨ ਹੀ ਸਵਿਚ ਆਫ ਹੁੰਦੇ ਨੇ। ਇਹ ਜ਼ਿੰਦਗੀ ਦੀ ਹਕੀਕਤ ਆ। ਸੋ ਵਾਰ ਵਾਰ ਅਸੀਂ ਮੇਰੀ ਵੀਡੀਓ ਪਾਉਣ ਦਾ, ਮੋਟੀਵੇਟ ਕਰਨ ਦਾ ਇਹ ਕੰਮ ਹੁੰਦਾ ਵੀ ਅਸੀਂ ਆਪਣੇ ਲੋਕਾਂ ਨੂੰ ਸਮਝ ਸਕੀਏ, ਆਪਣੇ ਅਤੇ ਬੇਗਾਨੇ ਦੀ ਪਹਿਚਾਣ ਕਰ ਸਕੀਏ। ਕਈ ਵਾਰੀ ਇਹੋ ਜਿਹਾ ਸਮਾਂ ਹੁੰਦਾ ਜਦੋਂ ਆਪਣੇ ਬੇਗਾਨੇ ਹੋ ਜਾਂਦੇ ਨੇ ਅਤੇ ਕਈ ਵਾਰੀ ਇਹੋ ਜਿਹਾ ਸਮਾਂ ਹੁੰਦਾ ਜਦੋਂ ਬੇਗਾਨੇ ਆਪਣੇ ਬਣ ਜਾਂਦੇ ਨੇ।
ਜਿੱਥੇ ਆਪਣੇ ਦੀ ਲੋੜ ਹੁੰਦੀ ਆ, ਉਦੋਂ ਆਪਣੇ ਬੇਗਾਨੇ ਬਣ ਜਾਂਦੇ ਨੇ। ਜਦੋਂ ਬੇਗਾਨਿਆਂ ਦੀ ਲੋੜ ਪੈਂਦੀ ਹੈ, ਕਈ ਵਾਰ ਬੇਗਾਨੇ ਵੀ ਆਪਣੇ ਬਣ ਜਾਂਦੇ ਨੇ। ਇਹ ਚੀਜ਼ਾਂ ਕਹਿਣ ਨੂੰ ਛੋਟੀਆਂ ਨੇ, ਪਰ ਜਦੋਂ ਆਪਾਂ ਇਹਨੂੰ ਪ੍ਰੈਕਟੀਕਲ ਕਰਦੇ ਹਾਂ, ਸਾਨੂੰ ਫਿਰ ਇਹ ਚੀਜ਼ ਦਾ ਅਹਿਸਾਸ ਹੁੰਦਾ। ਸਮੇਂ ਨਾਲ ਆਉਂਦਾ ਰਹਿੰਦਾ, ਸਮੇਂ ਦੀ ਪੀੜ੍ਹੀ, ਜਦੋਂ ਸਮੇਂ ਦੀ ਚੱਕਰ ਚੱਲਦਾ ਤਾਂ ਬੰਦਾ ਜਿਉਂ-ਜਿਉਂ ਆਪਣੀ ਅਵਸਥਾ 'ਚ ਲੰਘਦਾ ਤਾਂ ਉਹਨੂੰ ਇਹ ਚੀਜ਼ਾਂ ਦਾ ਗਿਆਨ ਹੁੰਦਾ, ਤਾਂ ਉਹਨੂੰ ਇਹ ਚੀਜ਼ਾਂ ਦਾ ਪਤਾ ਵੀ ਲੱਗਦਾ। ਕਈ ਵਾਰੀ ਕਿਸੇ ਗੱਲ ਦਾ, ਜਿਹੜੀ ਚੀਜ਼ ਅੱਜ ਕਈ ਵਾਰ ਆਪਾਂ ਸੋਚ ਰਹੇ ਹਾਂ, ਉਹ ਆਪਾਂ ਨੂੰ ਇਹ ਲੱਗਦਾ ਵੀ ਯਾਰ ਇਹ ਗੱਲ ਨਹੀਂ ਹੋ ਸਕਦੀ, ਜਾਂ ਜਿਹੜਾ ਅੱਜ ਸਾਡੇ ਨਾਲ ਖੜ੍ਹਿਆ ਇਨਸਾਨ ਹੈ, ਪਰਸਨ, ਉਹ ਇਸ ਤਰ੍ਹਾਂ ਨਹੀਂ ਕਰ ਸਕਦਾ। ਪਰ ਸਮੇਂ ਦਾ, ਯਾਰ ਦਾ ਅਤੇ ਹਥਿਆਰ ਦਾ ਇਹ ਕੋਈ ਪਤਾ ਨਹੀਂ, ਕੋਈ ਕਹਿ ਨਹੀਂ ਸਕਦਾ ਵੀ ਕਦੋਂ ਬਦਲ ਜੇ। ਸੋ ਆਪਣੇ ਵੱਲ ਧਿਆਨ ਦਿਓ, ਆਪਾਂ ਸਹੀ ਹੋਵਾਂਗੇ। ਸ ਚੰਗੇ ਅਤੇ ਮਾੜੇ ਇਨਸਾਨ ਦੀ ਚੋਣ ਆਪਾਂ ਕਰਨੀ ਹੈ, ਨਾ ਕਿ ਕਿਸੇ ਨੇ ਕਰਨੀ ਹੈ। ਕਿਉਂਕਿ ਤੁਹਾਡੇ ਨਾਲੋਂ ਬਿਹਤਰ ਮੈਨੂੰ ਇਹ ਲੱਗਦਾ, ਤੁਹਾਡੇ ਨਾਲੋਂ ਬਿਹਤਰ ਕੋਈ ਨਹੀਂ ਕਿਸੇ ਨੂੰ ਜਾਣ ਸਕਦਾ। ਆਪਾਂ ਹਰ ਇੱਕ ਇਨਸਾਨ ਨੂੰ, ਉਮਰ ਲੰਘ ਜਾਂਦੀ ਹੈ, ਆਪਾਂ ਚਿਹਰੇ ਪੜ੍ਹਨੇ ਸਿੱਖ ਜਾਂਦੇ ਹਾਂ, ਪਰ ਆਪਾਂ ਚੰਗੇ ਅਤੇ ਮਾੜੇ ਇਨਸਾਨ ਦੀ ਚੋਣ ਕਰਨ ਵੇਲੇ ਹਮੇਸ਼ਾ ਮਾਰ ਖਾ ਜਾਂਦੇ ਹਾਂ, ਚਾਹੇ ਉਹ ਤੁਸੀਂ ਹੋ, ਚਾਹੇ ਖੁਦ ਮੈਂ ਹਾਂ। ਬਸ ਜਿੱਦਣ ਸਾਨੂੰ ਇਹ ਚੀਜ਼ 'ਤੇ ਵਿਚਾਰ ਕਰਨੀ ਆ ਗਈ, ਜਾਂ ਇਹ ਚੀਜ਼ਾਂ 'ਤੇ ਸਾਨੂੰ ਬੋਲਣਾ ਆ ਗਿਆ ਅਤੇ ਜਾਂ ਇਹ ਚੀਜ਼ਾਂ ਦੀ ਸਾਨੂੰ ਪਹਿਚਾਣ ਕਰਨੀ ਆ ਗਈ, ਤਾਂ ਮੈਨੂੰ ਇਹ ਲੱਗਦਾ ਵੀ ਸੌ ਦੇ ਵਿੱਚੋਂ ਨੱਬੇ ਪਰਸੈਂਟ ਸਾਡੀ ਜ਼ਿੰਦਗੀ ਸਫਲ ਆ। ਨਹੀਂ ਤਾਂ ਫਿਰ ਤੁਹਾਨੂੰ ਪਤਾ ਲੱਗਦਾ ਡਾਂਗਾਂ ਖਾਂਦਿਆਂ ਨੂੰ ਸਾਨੂੰ ਸਾਰੀ ਉਮਰ ਲੰਘ ਗਈ। ਆਉਣ ਵਾਲੇ ਸਮੇਂ 'ਚ ਵੀ ਡਾਂਗਾਂ ਖਾਣੀਆਂ ਨੇ ਅਤੇ ਜਿਹੜਾ ਸਮਾਂ ਚੱਲ ਰਿਹਾ ਹੁਣ ਵੀ ਖਾਵਾਂਗੇ ਅਤੇ ਅੱਗੇ ਵੀ ਖਾਂਦੇ ਰਹਾਂਗੇ। ਬਸ ਸਾਨੂੰ ਸਹੀ ਇਨਸਾਨ ਦੀ, ਸਹੀ ਸਮੇਂ ਦੀ ਅਤੇ ਸਹੀ ਲੋਕਾਂ ਦੀ, ਸਾਨੂੰ ਇਹ ਚਾਰ ਪੰਜ ਜਿਹੜੀਆਂ ਚੀਜ਼ਾਂ ਨੇ, ਸਾਨੂੰ ਇਹਨਾਂ 'ਤੇ ਅਸੀਂ ਕੰਮ ਕਰਨ ਲੱਗ ਜਾਈਏ ਨਾ, ਤਾਂ ਅਸੀਂ ਇੱਕ ਚੰਗੇ ਪਿੰਡ ਦਾ, ਚੰਗੇ ਸਮਾਜ ਦਾ ਅਤੇ ਚੰਗੇ ਦੇਸ਼ ਦਾ ਨਿਰਮਾਣ ਕਰ ਸਕਦੇ ਹਾਂ। ਨਹੀਂ ਤਾਂ ਉਹੀ ਗੱਲਾਂ ਘੁੰਮ ਘੁੰਮ ਕੇ ਆਈ ਜਾਂਦੀਆਂ ਨੇ, ਅਸੀਂ ਅੱਜ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਉਲਝੇ ਫਿਰਦੇ ਹਾਂ। ਸਾਡੇ ਤਾਂ ਲੋਕਾਂ ਦੇ ਵਿੱਚ ਹੋਰ ਕੋਈ ਗੱਲ ਹੀ ਨਹੀਂ ਹੈਗੀ, ਕਿੱਥੇ ਕਿਵੇਂ ਕਰਨਾ ਚਾਹੀਦਾ। ਹੁਣ ਜਿਹੜੇ ਚੰਗੇ ਇਨਸਾਨ ਨੇ, ਚੰਗੇ ਇਨਸਾਨਾਂ ਦੀਆਂ ਚੰਗੇ ਇਨਸਾਨਾਂ ਨੂੰ ਪਹਿਲੀ ਗੱਲ ਤਾਂ ਸਾਡੇ ਸਮਾਜ ਦੀ ਇਹ ਬਹੁਤ ਵੱਡੀ ਦੇਣ ਆ ਕਿ ਚੰਗੇ ਜਿਹੜੇ ਬੁਲਾਰੇ ਨੇ ਜਾਂ ਚੰਗੇ ਬੋਲਣ ਵਾਲੇ ਨੇ, ਉਹਨਾਂ ਨੂੰ ਅਸੀਂ ਨਾ ਤਾਂ ਸ਼ੇਅਰ ਕਰਦੇ ਹਾਂ, ਨਾ ਅਸੀਂ ਬੋਲਣਾ ਪਸੰਦ ਕਰਦੇ ਹਾਂ ਅਸੀਂ। ਕਿਉਂਕਿ ਦੇਖੋ, ਇੱਕ ਰਸੋਈ ਹੈ ਜਿੱਥੇ ਵਧੀਆ ਪਕਵਾਨ ਤਿਆਰ ਹੋ ਰਹੇ ਨੇ, ਇੱਕ ਪਾਸੇ ਮੈਂ ਉਹ ਮੈਟਰ ਗੱਲ 'ਤੇ ਨਹੀਂ ਆਉਣਾ ਚਾਹੁੰਦਾ, ਨਾ ਹੀ ਮੈਂ ਆਵਾਂਗਾ। ਮੇਰਾ ਕਹਿਣ ਦਾ ਮਕਸਦ ਇਹ ਹੈ ਵੀ ਇੱਕ ਪਾਸੇ ਗੰਦ ਪਿਆ, ਇੱਕ ਪਾਸੇ ਸ਼ੁੱਧ ਭੋਜਨ ਪਿਆ। ਇਹ ਹੁਣ ਸਾਡੀ ਸੋਚ ਹੈ ਵੀ ਅਸੀਂ ਕੀ ਖਾਣਾ। ਹੁਣ ਇੱਕ ਪਾਸੇ ਗੰਦ ਪਿਆ, ਇੱਕ ਪਾਸੇ ਸਹੀ ਚੀਜ਼ਾਂ ਪਈਆਂ ਨੇ। ਹੁਣ ਸਾਨੂੰ ਸਾਡੇ ਲੋਕਾਂ ਦਾ ਦਿਮਾਗ ਕਿੱਧਰ ਨੂੰ ਜਾਂਦਾ?
ਜੇ ਅਸੀਂ ਕਿਸੇ ਚੰਗੇ ਬੁਲਾਰੇ ਨੂੰ ਜਾਂ ਚੰਗੇ ਲੋਕਾਂ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪ੍ਰਮੋਟ ਕਰਾਂਗੇ ਤਾਂ ਹੋ ਸਕਦਾ ਅੱਗੇ ਇਹ ਪੀੜ੍ਹੀ ਦਰ ਪੀੜ੍ਹੀ ਕੋਈ ਨਾ ਕੋਈ ਬੰਦਾ ਵਧੀਆ ਸੋਚ ਵਾਲਾ ਇਨਸਾਨ ਇੱਕ ਸਮਾਜ ਨੂੰ ਚੰਗੀ ਦੇਣ ਦੇ ਸਕਦਾ। ਜੇ ਅਸੀਂ ਮਾੜਿਆਂ ਦਾ ਤਾਂ ਤੁਹਾਨੂੰ ਪਤਾ ਹੀ ਹੈ, ਮਾੜਿਆਂ ਦਾ ਅੱਜ ਯੁੱਗ ਚੱਲ ਰਿਹਾ। ਅੱਜ ਕੱਲ੍ਹ ਚੰਗੇ ਬੰਦੇ ਦੀ ਕੋਈ ਨਹੀਂ ਸੁਣਦਾ, ਮਾੜਾ ਇਨਸਾਨ ਸਾਰਿਆਂ ਨਾਲੋਂ ਵੱਧ ਪ੍ਰਫੁੱਲਤ ਹੁੰਦਾ। ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ, ਉਹਨਾਂ ਦੀ ਬਸ ਜੱਗ ਚਰਚਾ ਕਰੀ ਜਾਂਦਾ। ਜਿਨ੍ਹਾਂ ਦੇ ਅੱਲੇ ਪੱਲੇ, ਜਿਹਨੂੰ ਪੰਜਾਬੀ 'ਚ ਕਹਿੰਦੇ ਆ ਅੱਲੇ ਪੱਲੇ ਕੁਝ ਨਹੀਂ ਹੈਗਾ, ਉਹ ਬੰਦਾ ਅੱਜ ਮਸ਼ਹੂਰ ਆ। ਚੰਗੇ ਬੰਦੇ ਦੀ ਨਾ ਤਾਂ ਅਸੀਂ ਪਰਖ ਪਹਿਲਾਂ ਕਰ ਸਕੇ ਹਾਂ, ਨਾ ਅਸੀਂ ਅੱਜ ਕਰ ਸਕੇ ਹਾਂ, ਨਾ ਹੀ ਆਉਣ ਵਾਲੇ ਸਮੇਂ 'ਚ ਅਸੀਂ ਕਰ ਸਕਾਂਗੇ। ਸੋ ਕੁਝ ਗੱਲਾਂ ਕੜਵੀਆਂ ਮੂੰਹੋਂ ਨਿਕਲ ਜਾਂਦੀਆਂ ਨੇ, ਕਿਉਂਕਿ ਸਾਡਾ ਸਮਾਜ ਹੀ ਇੱਥੋਂ ਇੱਥੇ ਖੜ੍ਹਿਆ। ਅਸੀਂ ਅੱਜ ਇਹ ਚੀਜ਼ਾਂ 'ਚ ਹੀ ਉਲਝੇ ਪਏ ਹਾਂ। ਸਾਨੂੰ ਮੇਨ ਲੋੜ ਹੈ ਵੀ ਸਾਡਾ ਜਿਹੜਾ ਸਮਾਜ ਹੈ ਜਾਂ ਸਾਡਾ ਆਪਸੀ ਭਾਈਚਾਰਾ, ਅਸੀਂ ਉਹਨਾਂ ਨੂੰ ਹੀ ਸਾਂਭ ਲਈਏ। ਦੇਸ਼, ਪੰਜਾਬ, ਕਸਬੇ ਇਹ ਬਹੁਤ ਦੂਰ ਤੱਕ ਰਹਿ ਗਿਆ। ਮੈਂ ਆਪਣੇ ਪਿੰਡ 'ਚ ਬੈਠਾ, ਮੈਂ ਆਪਣੇ ਸ਼ਹਿਰ 'ਚ ਬੈਠਾ, ਮੈਂ ਆਪਣੀ ਗਲੀ 'ਚ ਬੈਠਾ, ਜਿੱਥੇ ਵੀ ਹਾਂ, ਅਸੀਂ ਆਪੋ ਆਪ ਪਹਿਲਾਂ ਤਾਂ ਆਪਣੇ ਆਪ ਨੂੰ ਹੈ ਵੀ ਤੁਸੀਂ ਆਪਣੇ ਆਪ ਨੂੰ ਸੁਧਾਰੋ। ਜੇ ਆਪਣੇ ਆਪ ਨੂੰ ਤੁਸੀਂ ਸੁਧਾਰ ਕਰ ਲਿਆ ਤਾਂ ਜੱਗ ਦਾ ਸੁਧਾਰ ਕਰ ਲਿਆ, ਇਹ ਤਾਂ ਗੱਲ ਪੱਕੀ ਆ। ਦੂਸਰੀ ਗੱਲ ਇਹ ਆ ਕਿ ਜਦੋਂ ਸਾਡੀ ਸੋਚ ਇਸ ਮਕਸਦ ਦੇ ਨਾਲ ਚੱਲ ਪਈ ਤਾਂ ਹੰਡਰਡ ਪਰਸੈਂਟ ਹੈ ਵੀ ਆਪਾਂ ਉਹ ਚੀਜ਼ 'ਚ ਸਫਲ ਹੋ ਜਾਵਾਂਗੇ। ਸੋ ਚੰਗੀ ਚੀਜ਼ਾਂ ਨੂੰ ਹਮੇਸ਼ਾ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਲਾਈਕ, ਸ਼ੇਅਰ, ਕਮੈਂਟ ਕਰਨ ਨਾਲ ਸਾਡਾ ਕੋਈ ਰੁਪਈਆ ਉੱਡਦਾ ਨਹੀਂ, ਰੁਪਈਆ ਲੱਗਦਾ ਨਹੀਂ। ਪਰ ਚੰਗੀ ਚੀਜ਼ ਨੂੰ ਜਦੋਂ ਆਪਾਂ ਹੁਲਾਰਾ ਦੇਵਾਂਗੇ ਤਾਂ ਉਹਨਾਂ ਦਾ ਪਤਾ ਲੱਗਦਾ ਵੀ ਲੋਕ ਇਹ ਚੀਜ਼ਾਂ ਸੁਣਨੀਆਂ ਚਾਹੁੰਦੇ ਨੇ। ਕਿਉਂ ਅੱਜ ਕੱਲ੍ਹ ਸਿਸਟਮ ਇਹੋ ਜਿਹਾ ਬਣਿਆ ਹੋਇਆ, ਕੋਈ ਇਨਸਾਨ ਇਹ ਚੀਜ਼ ਚਾਹੁੰਦਾ ਨਹੀਂ ਵੀ ਕੋਈ ਚੰਗੇ ਪਾਸੇ ਜਾਂ ਚੰਗੀ ਕੋਈ ਗੱਲ ਕਿਸੇ ਦੇ ਕੰਨੀ ਪੈ ਜੇ। ਹਾਂ, ਮਾੜਾ ਮਾੜੀ ਚੀਜ਼ ਦਾ ਪ੍ਰਸਾਰਾ ਜ਼ਿਆਦਾ, ਮਾੜੀ ਚੀਜ਼ ਨੂੰ ਪ੍ਰਮੋਟ ਵੀ ਜ਼ਿਆਦਾ ਅਗਲਾ ਕਰਦਾ। ਕਿਉਂ? ਕਿਉਂਕਿ ਸਾਡੇ ਲੋਕਾਂ ਦਾ ਜਿਹੜਾ ਦਾਇਰਾ ਉੱਥੇ ਹੀ ਖੜ੍ਹ ਗਿਆ। ਮੈਂ ਇਹ ਨਹੀਂ ਕਹਿੰਦਾ, ਕਈ ਲੋਕ ਬਥੇਰੇ ਸੂਝਵਾਨ ਦੇਖਦੇ ਆ, ਦੇਸ਼ ਵਿਦੇਸ਼ਾਂ ਵਿੱਚ ਵੀਡੀਓ ਜਾਂਦੀਆਂ, ਲੋਕ ਦੇਖਦੇ ਆ। ਕਈ ਸੂਝਵਾਨ ਇਨਸਾਨ ਨੇ ਜਿਹੜੇ ਉਸ ਮਿਆਰ 'ਤੇ ਬੈਠੇ ਆ, ਉਹ ਚੀਜ਼ਾਂ ਨੂੰ ਸ਼ੇਅਰ ਵੀ ਕਰਦੇ ਆ, ਲਾਈਕ ਵੀ ਕਰਦੇ ਨੇ, ਵੱਧ ਤੋਂ ਵੱਧ ਅੱਗੋਂ ਅੱਗੇ ਦੀ ਅੱਗੇ ਫੋਰਵਰਡ ਕਰਦੇ ਨੇ, ਦੱਸਦੇ। ਕਿਉਂ? ਕਹਿਣ ਦਾ ਭਾਵ ਇਹ ਆ ਵੀ ਕੁਝ ਪਰਸੈਂਟ ਕਿਸੇ ਹਿੱਸੇ ਵਿੱਚ ਬਹੁਤ ਲੋਕ ਇਹੋ ਜਿਹੇ ਬੈਠੇ ਨੇ ਜਿਨ੍ਹਾਂ ਨੂੰ ਜਿਹੜੇ ਕੁਝ ਭਟਕ ਭਟਕ ਜਾਂਦੇ ਨੇ ਰਾਹ ਦੇ ਵਿੱਚ, ਕਿਉਂਕਿ ਭਟਕਣਾ ਆਮ ਗੱਲ ਹੈ। ਜਦੋਂ ਉਹਨਾਂ ਨੂੰ ਕੋਈ ਸਹੀ ਰਸਤਾ ਦੱਸਣ ਵਾਲਾ ਨਹੀਂ ਨਾ ਹੁੰਦਾ ਤਾਂ ਉਹ ਚਾਹੇ ਘਰ ਦਾ ਇਨਸਾਨ ਹੀ ਹੈ। ਆਪਾਂ ਵੀ ਕਈ ਵਾਰੀ ਡਰਾਈਵ ਕਰਦੇ ਹਾਂ, ਕਈ ਵਾਰੀ ਆਪਾਂ ਨੂੰ ਸਹੀ ਰਸਤਾ ਦੱਸਣ ਵਾਲਾ ਨਾ ਹੋਵੇ, ਆਪਾਂ ਜਾਣਾ ਕਿਤੇ ਹੁੰਦਾ ਅਤੇ ਆਪਾਂ ਤੁਰ ਕਿਤੇ ਜਾਂਦੇ ਹਾਂ। ਸੋ ਕੋਸ਼ਿਸ਼ ਇਹੀ ਹੁੰਦੀ ਆ। ਅਤੇ ਬਾਕੀ ਤੁਹਾਡਾ ਸਾਰਿਆਂ ਦਾ ਪਿਆਰ ਸਤਿਕਾਰ, ਵੱਧ ਤੋਂ ਵੱਧ ਤੁਸੀਂ ਵੀਡੀਓ ਦੇਖਦੇ ਹੋ, ਧੰਨਵਾਦ ਤੁਹਾਡਾ। ਮੇਰਾ ਮਕਸਦ ਇਹੀ ਹੁੰਦਾ ਵੀ ਸਿਰਫ ਵੀਡੀਓ ਪਾਈ ਜਾਵੇ ਤਾਂ ਕਿਸੇ ਕਿਸੇ ਮਿੱਤਰ ਦਾ ਜਾਂ ਕਿਸੇ ਦੋਸਤ ਦਾ, ਕਿਸੇ ਦਾ ਜ਼ਿੰਦਗੀ ਦਾ ਅੱਗਾ ਸਵਰ ਸਕੇ ਜਾਂ ਜੇ ਕਿਸੇ ਨੂੰ ਨੌਲੇਜ ਆ ਸਕੇ, ਤਾਂ ਇਹੀ ਹੈ। ਓਕੇ, ਬਹੁਤ ਬਹੁਤ ਧੰਨਵਾਦ ਤੁਹਾਡਾ, ਸਤਿ ਸ਼੍ਰੀ ਅਕਾਲ।